ਲੁਧਿਆਣਾ ਦੇ ਸ਼ੇਰਪੁਰ ਚੌਂਕ ਤੇ ਪਹੁੰਚੀ ਪੀਆਰਟੀਸੀ ਬੱਸ ਦੇ ਵਿੱਚ ਉਸ ਵੇਲੇ ਵਿਵਾਦ ਖੜਾ ਹੋ ਗਿਆ ਜਦੋਂ ਬੱਸ ਦੇ ਵਿੱਚ52 ਤੋਂ ਵੱਧ ਸਵਾਰੀਆਂ ਚੜ੍ਹਨ ਤੇ ਕੰਡਕਟਰ ਨੇ ਸਵਾਰੀਆਂ ਨੂੰ ਹੇਠਾਂ ਉਤਰ ਜਾਣ ਦੇ ਲਈ ਕਿਹਾ ਅਤੇ ਵਿਦਿਆਰਥੀਆਂ ਤੇ ਬੱਸ ਚਾਲਕਾਂ ਦੇ ਵਿਚਾਲੇ ਤਕਰਾਰ ਹੁੰਦੀ ਹੈ। ਖੂਬ ਹੰਗਾਮਾ ਦੇਖਣ ਨੂੰ ਮਿਲਿਆ ਤੇ ਗੱਲ ਥਾਣੇ ਤੱਕ ਪਹੁੰਚ ਗਈ ਅਤੇ ਵਿਦਿਆਰਥੀਆਂ ਨੇ ਧੱਕਾ ਮੁੱਕੀ ਕਰਨ ਦੇ ਇਲਜ਼ਾਮ ਤੱਕ ਲਗਾ ਦਿੱਤੇ।
ਤੇ ਹੌਲੀ ਹੌਲੀ ਗੱਲ ਵੱਧਦੀ ਗਈ ਤੇ ਇੱਥੇ ਕਾਫੀ ਲੋਕ ਆਉਂਦੇ ਗਏ, ਪੁੱਛ ਗਿੱਛ ਕਰਦੇ ਰਹੇ, ਐਕਸ਼ਨ ਸਾਡੇ 'ਤੇ ਕੋਈ ਲਿਆ ਨਹੀਂ ਗਿਆ। ਥੋੜ੍ਹੀ ਦੇਰ ਬਾਅਦ ਇਹ ਨਾਲ ਦੇ ਨੀਅਰ ਬਾਏ ਸ਼ੇਰਪੁਰ ਖੰਨਾ ਪੁਲਿਸ ਚੌਂਕੀ ਵਿੱਚ ਗੱਲ ਪਹੁੰਚੀ ਤੇ ਪੁਲਿਸ ਚੌਂਕੀ ਦੇ ਮਹਿਕਮੇ ਦੇ ਲੋਕ ਆਉਣ ਲੱਗ ਪਏ। ਉਹ ਸਾਨੂੰ ਕਹਿਣ ਲੱਗ ਪਏ ਤੁਸੀਂ ਥਾਣੇ ਚੱਲੋ। ਅਸੀਂ ਥਾਣੇ ਜਾਣੇ ਨੂੰ ਰਾਜੀ ਨਹੀਂ ਸੀਗੇ, ਸਾਨੂੰ ਡਰ ਸੀ ਕਿ ਪਰਚਾ ਪਏਗਾ, ਬਟ ਸਾਡੇ 'ਤੇ ਪਰਚਾ ਨਹੀਂ, ਉਹ ਸਾਨੂੰ ਪਿਆਰ ਨਾਲ ਬੁਲਾ ਰਹੇ ਤੇ ਕਿ ਅੰਦਰ ਆ ਕੇ ਕਰੋ, ਐ ਗੱਲ ਕਰਦੇ ਹਾਂ ਤੇ ਤੁਹਾਡਾ ਮਾਫੀਨਾਮਾ ਕਰਵਾ ਲੈਂਦੇ ਹਾਂ। ਬਟ ਇੱਦਾਂ ਚੱਲਿਆ ਨਹੀਂ, ਇੱਕ ਮਿੰਟ, ਇੱਦਾਂ ਚੱਲਿਆ ਨਹੀਂ ਸਰ, ਤੇ ਅਸੀਂ ਡਰਦੇ ਮਾਰੇ ਬਾਹਰ ਇਸੇ ਧੱਕਾ ਮੁੱਕੀ 'ਚ ਇੱਕ ਬੱਚੇ ਦੇ ਉੱਤੇ ਮੁੱਕਾ ਮਾਰਿਆ ਗਿਆ, ਪਤਾ ਨਹੀਂ ਕਿਹਨਾਂ ਨੇ ਮਾਰਿਆ। ਤੁਹਾਡੇ ਸਾਡੇ ਕੋਲ ਵੀਡੀਓਜ਼ ਹੈਗੀ ਹੈ ਤੇ ਵੀਡੀਓ ਦੇ ਵਿੱਚ ਉਹ ਮੁੱਕਾ ਦਿਖਾਇਆ ਗਿਆ ਕਿ ਕਿਹਨੇ ਮਾਰਿਆ ਬੱਚੇ ਦੇ, ਤੇ ਨਾਲੇ ਸਾਨੂੰ ਧੱਕੇ ਨਾਲ ਖਿੱਚ ਕੇ ਲਿਆਂਦਾ ਗਿਆ ਕਿਉਂਕਿ ਸਾਨੂੰ ਡਰ ਸੀ ਕਿ ਅਸੀਂ ਹੈ ਥਾਣੇ ਨਹੀਂ ਜਾਣਾ, ਪਰ ਸਾਨੂੰ ਬਾਅਦ ਚੋਂ ਪਿਆਰ ਨਾਲ ਥਾਣੇ ਲਿਆਂਦਾ ਗਿਆ। ਅਸੀਂ ਆ ਗਏ, ਸਾਡੇ ਇੱਥੇ ਪਾਸ ਜ਼ਬਤ ਕੀਤੇ ਗਏ ਤੇ ਸਾਡੇ ਨਾਮ ਮੋਮ ਡੈਡ ਦੇ ਤੇ ਐਡਰੈਸ ਸਭ ਕੁਝ ਲੈ ਕੇ ਸਾਤੋਂ ਇੱਕ ਮਾਫੀਨਾਮਾ ਲਿਖਾਇਆ ਸਾਨੂੰ ਡੀ ਐਸ ਪੀ ਸਾਹਿਬ ਜੀ ਨੇ, ਤੇ ਜਿਹੜੇ ਪੀ ਆਰ ਟੀ ਸੀ ਦੇ ਇੱਥੇ ਦੇ ਇੰਚਾਰਜ ਨੇ ਉਹਨਾਂ ਨੇ ਸਾਨੂੰ ਗਾਈਡ ਕੀਤਾ, ਇਹ ਵੀ ਦੱਸਿਆ ਕਿ ਤੁਸੀਂ ਕਿਵੇਂ ਹੈ ਇਹ ਚੀਜ਼ ਕਰ ਸਕਦੇ ਹੋ ਤੇ ਜੇ ਤੁਹਾਨੂੰ ਇੱਦਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ ਤੁਸੀਂ ਅੱਗੇ ਹੱਲ ਕਰਿਓ। ਤੇ ਮੈਂ ਇਹੀ ਡਿਮਾਂਡ ਰੱਖਣਾ ਚਾਹੁੰਦਾ ਵਾਂ ਜ਼ਿਆਦਾਤਰ ਕਿ ਇਕੱਲੇ ਪਾਸ ਵਾਲਿਆਂ ਨੂੰ ਪੀ ਆਰ ਟੀ ਸੀ ਨਹੀਂ, ਪਨ ਬੱਸ ਰੋਡਵੇਜ਼ ਵੀ ਲਾਈਆਂ ਜਾਣ, ਜਿਹਦੇ ਨਾਲ ਇੱਕ ਬੱਸ ਵਿੱਚ ਭੀੜ ਨਹੀਂ ਪਏਗੀ। ਠੀਕ ਹੈ ਜੀ, ਮਸਲਾ ਹੱਲ ਹੋ ਜਾਊਗਾ ਬਵੰਜਾ ਸਵਾਰੀਆਂ ਦਾ ਤੇ ਸਾਨੂੰ ਫਾਇਦਾ, ਅਸੀਂ ਵੀ ਟਾਈਮ ਸਿਰ ਪਹੁੰਚ ਜਾਂਗੇ। ਨਹੀਂ ਤਾਂ ਔਰ ਇੱਕ ਸਭ ਤੋਂ ਵੱਡਾ ਮਸਲਾ ਆਉਂਦਾ, ਸਾਨੂੰ ਗੁਲਜ਼ਾਰ ਨਹੀਂ ਕਾਲਜ ਰੋਕਿਆ ਜਾਂਦਾ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿਰਪਾ ਕਰਕੇ ਸਾਨੂੰ ਗੁਲਜ਼ਾਰ ਕਾਲਜ ਲਾਇਆ ਜਾਵੇ, ਨਾ ਕਿ ਖੰਨੇ ਤੇ ਨਾ ਹੀ ਉੱਧਰ। ਥੋੜ੍ਹਾ ਜਿਹਾ ਮਿਸਬਿਹੇਵ ਕਰਦੇ ਆ ਕੰਡਕਟਰ ਸਾਹਿਬ, ਉਹ ਥੋੜ੍ਹਾ ਜਿਹਾ ਘਟਾਇਆ ਜਾਵੇ, ਸਾਡੀ ਇਹ ਮੰਗ ਹੈ ਜੀ।
ਉਧਰ ਦੂਜੇ ਪਾਸੇ ਬੱਸ ਦੇ ਵਿੱਚ ਸਵਾਰ ਇੱਕ ਵਿਅਕਤੀ ਅਤੇ ਬੱਸ ਚਾਲਕ ਨੇ ਇਸ ਮੌਕੇ ਤੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਤੇ ਕਾਲਜ ਦੇ ਬੱਚੇ ਚੜ੍ਹੇ, ਕੰਡਕਟਰ ਨੇ ਬੜਾ ਸਮਝਾਇਆ ਬਈ ਤੁਸੀਂ ਫਿਫਟੀ ਟੂ ਤੋਂ ਉੱਪਰ ਨਾ ਬੈਠੋ, ਜਿੰਨੀਆਂ ਸੀਟਾਂ ਉਨਾ ਬੈਠੋ। ਇੱਕ ਇੱਕ ਸੀਟ ਤੇ ਤੇ ਦੋ ਵਾਲੀ ਤੇ ਤਿੰਨ, ਚਾਰ ਵਾਲੀ ਤੇ ਛੇ ਵੀ ਸੇ, ਚਾਰ ਵੀ ਸੇ। ਹਾਂਜੀ, ਜਿਹੜੀ ਪਿਛਲੀ ਲਾਸਟ ਆ ਉਹਦਾ ਤਾਂ ਪਤਾ ਹੀ ਨਹੀਂ ਕਿੰਨੇ ਸੀਗੇ। ਹਾਂਜੀ, ਤੇ ਸਵਾਰੀਆਂ ਬਹੁਤ ਹੈਰਾਨ ਹੋਈਆਂ, ਅੱਧਾ ਪੌਣਾ ਘੰਟਾ ਅਸੀਂ ਖੜ੍ਹੇ ਰਹੇ। ਹਾਰ ਕੇ ਫਿਰ ਬੱਸਾਂ ਦੇ ਵਿੱਚ ਦੋ ਦੋ ਚਾਰ ਚਾਰ ਕਰਕੇ ਇਹਨਾਂ ਨੇ ਬੰਦੇ ਚੜ੍ਹਾਏ। ਹੁਣ ਆਹ ਜਿਹੜੇ ਬੱਚੇ ਕੰਡਕਟਰ ਡਰਾਈਵਰ ਲੱਗੇ ਹੋਏ ਆ, ਹਾਂਜੀ, ਇਹਨਾਂ ਨੂੰ ਕੱਚੇ ਰੱਖਿਆ ਹੋਇਆ। ਜੇ ਕੋਈ ਬੱਚਾ ਥੱਲੇ ਆ ਜਾਵੇ, ਦਸ ਦਸ ਲੱਖ ਬੱਚਾ ਕਿੱਥੋਂ ਤੋਂ ਦਸ ਹਜ਼ਾਰ ਤਨਖਾਹ ਲੈਣੇ ਵਾਲਾ। ਹਾਂਜੀ, ਅਸੀਂ ਤਾਂ ਸਪੋਰਟ ਦੀ ਵਜ੍ਹਾ ਨਾਲ ਖੜ੍ਹੇ ਹਾਂ, ਅਸੀਂ ਸਿਰਫ ਹੈਗੇ ਆ ਸਵਾਰੀ। ਠੀਕ ਹੈ ਜੀ, ਜੇ ਅਸੀਂ ਨਾ ਬੋਲਾਂਗੇ ਤਾਂ ਇਹਨਾਂ ਦੀ ਵਿਚਾਰੇ ਦੀ ਕੌਣ ਹੈਲਪ ਕਰੂਗਾ?
ਭਾਜੀ, ਕੀ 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 ਚੱਕਰ ਪਿਆ ਸੀਗਾ?
ਗੱਲ ਕੋਈ ਨਹੀਂ, ਗੱਡੀ ਦਾ ਬਾਈ ਆਪਣੇ ਆ ਡਿਪੂ ਦੀ, ਕਪੂਰਥਲਾ ਡਿਪੂ ਦੀ ਗੱਡੀ ਆ, ਤੇ ਉਹ ਜਿੱਦਾਂ ਕੰਡਕਟਰ ਦੇ ਨਾਲ ਮਤਲਬ ਕਿ ਇਹਨਾਂ ਨੇ ਕੀਤਾ ਵੀ ਸਵਾਰੀਆਂ ਬੈਠਣ ਤੋਂ ਜ਼ਿਆਦਾ ਬਹਿ ਗਈਆਂ, ਵੀ ਯਕਦਮ ਹੀ ਕਹਿੰਦੇ ਵੀ ਤੁਸੀਂ ਮਤਲਬ ਉਹਨਾਂ ਨੇ ਕਿਹਾ ਵੀ ਭਾਜੀ ਤੁਸੀਂ ਤਿੰਨ ਤਿੰਨ ਬੈਠੋ, ਯਾਨੀ ਕਿ ਜਿੰਨੀਆਂ ਸੀਟਾਂ ਉਨੀਆਂ ਆ। ਤੇ ਉਹ ਮੁੜ ਕੇ ਹੁਣ ਬੈਠੇ ਆ ਛੇ ਛੇ, ਚਾਰ ਚਾਰ, ਪੰਜ ਪੰਜ ਸਵਾਰੀਆਂ ਬੈਠੇ ਆ, ਇੱਕ ਦੂਜੇ ਦੇ ਪੱਟਾਂ ਦੇ ਵਿੱਚ ਬੈਠੇ ਆ, ਗੋਦੀ ਦੇ ਵਿੱਚ ਬੈਠੇ ਆ। ਠੀਕ ਹੈ ਜੀ। ਉਹ ਮੁੜ ਕੇ ਕੋਲਟਾ ਕੰਡਕਟਰ ਸੀਗੇ, ਇੰਸਪੈਕਟਰ ਸੀਗੇ, ਉਹਨਾਂ ਨਾਲ ਮਤਲਬ ਕਿ ਧੱਕਾ ਮੁੱਕੀ ਜ਼ਬਰਦਸਤੀ ਹੋ ਗਿਆ ਜੀ। ਨਹੀਂ ਜੀ, ਕਹਿੰਦੇ ਜਾਣਾ ਤੇ ਇੱਥੇ ਜਾਣਾ ਹੈ, ਜ਼ਬਰਦਸਤੀ ਮਤਲਬ ਕਰਦੇ ਆ ਜੀ।
ਬਵੰਜਾ ਸਵਾਰੀਆਂ ਲਾਉਡ ਆ ਗੱਡੀ।
ਬਵੰਜਾ ਸਵਾਰੀਆਂ ਲਾਉਡ ਆ।
ਸਰ, ਦੋਸਤ ਹੈ ਇੱਕ ਦੂਜੇ ਦੇ। ਮੈਂ ਡਰਾਈਵਰ ਆ ਪੀਆਰਟੀਸੀ ਕਪੂਰਥਲਾ ਡਿਪੂ। ਸਮਰਾਲਾ ਚੌਂਕ ਤੋਂ ਇਕੱਠੇ ਚੜ੍ਹਦੇ ਆ। ਪਰਸੋਂ ਬਾਰਾਂ ਤੇਰਾਂ ਚੜ੍ਹ ਗਏ, ਬਾਕੀ ਰਹਿ ਗਏ। ਤੇ ਜਦੋਂ ਮੈਂ ਗੱਡੀ ਤੋਰ ਰਹੀ ਨਾ, ਉਦੋਂ ਛਾਲਾਂ ਮਾਰ ਦਿੱਤੀਆਂ ਵੀ ਸਾਡੇ ਦੋਸਤ ਥੱਲੇ ਰਹਿ ਗਏ ਆ। ਜੇ ਦੋਸਤ ਥੱਲੇ ਰਹਿ ਗਏ ਆ, ਆ ਜਾਣਗੇ ਤੁਹਾਡੇ ਕੋਲ, ਕਾਲਜ 'ਚ ਇਕੱਠੇ ਹੀ ਹੋਣਾ।
ਬਾਅਦ ਸਰਵਿਸ ਆ ਗੱਡੀ ਦੀ।
ਦੋ ਮਿੰਟਾਂ ਬਾਅਦ ਸਰਵਿਸ ਆ, ਵੰਡ ਕੇ ਚੜ੍ਹ ਜਾਓ। ਅਸੀਂ ਇਹ ਨਹੀਂ ਮਨਾ ਕਰਦੇ ਨਾ ਚੜੋ, ਵੰਡ ਕੇ ਚੜੋ, ਹਰ ਗੱਡੀ 'ਚ ਵੰਡ ਕੇ ਚੜੋ। ਦਸ ਦਸ ਮਿੰਟ ਬਾਅਦ ਗੱਡੀ ਆ ਜਾਂਦੀ ਹੈ।
ਇਹ ਕਿਹੜੀ ਜਗ੍ਹਾ ਤੋਂ ਚੜੇ ਸੀਗੇ?
ਇਹ ਸਮਰਾਲਾ ਚੌਂਕ ਤੋਂ ਚੜ੍ਹਦੇ ਆ ਜੀ, ਬਸਤੀ ਚੌਂਕ ਤੋਂ ਚੜ੍ਹਦੇ ਆ, ਬਾਈਪਾਸ ਤੋਂ ਚੜ੍ਹਦੇ, ਜਲੰਧਰ ਬਾਈਪਾਸ ਜਾਣਾ ਇਹਨਾਂ ਨੇ ਗੁਲਜ਼ਾਰ ਕਾਲਜ। ਸਰ, ਦੋ ਦੋ ਮਿੰਟ ਹੁੰਦੇ ਸਾਡੇ ਕੋਲ, ਟਾਈਮ ਮਿਸ ਹੋ ਜਾਂਦੇ ਸਾਡੇ। ਸਾਡੇ ਕੋਲ ਰੋਟੀ ਖਾਣ ਦਾ ਟਾਈਮ ਨਹੀਂ ਹੁੰਦਾ ਪਟਿਆਲੇ ਜਾ ਕੇ।
ਸਾਡੀਆਂ ਗੱਡੀਆਂ ਨੂੰ
ਤੇ ਕਪੂਰਥਲਾ ਕਪੂਰਥਲਾ ਪਟਿਆਲਾ ਅਪ ਡਾਊਨ ਕਰਦੇ ਆ ਗੱਡੀਆਂ, ਪੂਰਾ ਪੂਰਾ ਟਾਈਮ ਹੁੰਦਾ।
ਕੀ ਮੰਗ ਕੀ ਕਰਦੇ ਹੋ?
ਅਸੀਂ ਕਿ ਵੰਡ ਕੇ ਚੜਨ, ਅਸੀਂ ਮਨਾ ਨਹੀਂ ਕਰਦੇ ਇਹਨਾਂ ਨੂੰ, ਇਹਨਾਂ ਦੇ ਪਾਸ ਬਣੇ ਆ, ਵੰਡ ਕੇ ਚੜਨ ਹਰ ਗੱਡੀ 'ਚ, ਬਦਮਾਸ਼ੀ ਨਾ ਕਰਨ। ਜੇ ਦੋਸਤ ਥੱਲੇ ਰਹਿ ਗਏ ਆ, ਛਾਲਾਂ ਮਾਰਦੇ ਨੇ ਦੂਜੇ।
ਆ ਕਿੰਨੀ
ਜਦੋਂ ਗੱਡੀ ਤੁਰ ਪਈ ਨਾ, ਛਾਲਾਂ ਮਾਰ ਦਿੱਤੀਆਂ। ਦਸ ਲੱਖ ਮੈਂ ਕਿੱਥੋਂ ਦਊਂਗਾ?
ਬੱਚਾ ਥੱਲੇ ਆ ਜਾਂਦਾ ਆ ਤੇ ਹਰਜਾਨਾ ਇਹਨਾਂ ਨੂੰ ਦਸ ਲੱਖ ਕਿੱਥੋਂ ਦਊਗਾ? ਜਿਹੜਾ ਦਸ ਹਜ਼ਾਰ ਕਮਾਉਂਦਾ ਆ, ਤਿੰਨ ਬੱਚੇ ਆ, ਉਹ ਹਰਜਾਨਾ ਕਿੱਥੋਂ ਭਰੂਗਾ? ਹਾਂਜੀ, ਔਰ ਪੱਗਾਂ ਨੂੰ ਵੀ ਪੈਂਦੇ ਇਹ ਸਵਾਰੀ ਦੇ ਵੀ ਤੁਸੀਂ ਜਾਣਾ ਤਾਂ ਡਿਵਾਈਡ ਹੋ ਕੇ ਚੜ੍ਹ ਜਾਓ। ਜਿੱਦਾਂ ਭਾਜੀ ਨੇ ਦੱਸਿਆ, ਉਹ ਜਿਹੜੇ ਚਾਰ ਬੰਦੇ ਚੜ੍ਹੇ ਨਾ ਜੀ, ਇਹ ਦ- ਇਹਨਾਂ ਨੇ ਇਹਨਾਂ ਨੇ ਮੈਨੂੰ ਪਹਿਲਾਂ ਦੱਸਿਆ ਬਈ ਉਹ ਜਦੋਂ ਸਵਾਰੀਆਂ ਅਹ, ਜਿਹੜੇ ਸਕੂਲ ਸਟੂਡੈਂਟ ਸੀ, ਉਹ ਛਾਲ ਮਾਰ ਕੇ ਉਤਰੇ। ਜੇ ਮੋਹਰਲੇ ਟਾਇਰ ਤਾਂ ਨਹੀਂ ਉਤਰੇ ਜਿਹੜੇ, ਜੇ ਟਾਇਰ ਥੱਲੇ ਆ ਜਾਂਦੇ, ਉਹ ਤਾਂ ਗਿਆ ਸੀ ਨਾ ਜਹਾਨੋਂ। ਤੇ ਜ਼ਿੰਮੇਵਾਰੀ ਕਿਹਦੀ ਸੀ ਇਹਦੀ? ਜਿਹੜਾ ਵਿਚਾਰਾ ਦਸ ਹਜ਼ਾਰ ਨੂੰ ਤਨਖਾਹ ਤੇ ਕੰਮ ਕਰਦਾ, ਬੱਚੇ ਕਿੱਥੋਂ ਪਾਲੂ ਫਿਰ ਅਗਲਾ? ਤੇ ਜਾਂ ਤਾਂ ਪਹਿਲਾਂ ਉਹਨਾਂ ਦਾ ਸਾਰਾ ਕਰਜ਼ਾ ਚਲਾਊ ਸਾਰੀ ਉਮਰ ਦਸ ਲੱਖ, ਫਿਰ ਆਪਣੇ ਨਿਆਣੇ ਪਾਲੂ। ਤੇ ਇਹ ਗਵਰਨਮੈਂਟ ਨੂੰ ਜਿਹੜਾ ਲਾਇਆ, ਇਹਨੂੰ ਸਿਸਟਮ ਲਿਆ ਕੇ ਮੋਦੀ ਨੇ ਜਿਹੜਾ ਕੀਤਾ, ਬੇੜਾ ਗਰਕ ਕਰਤਾ ਹੈ। ਇਹ ਕੁਛ ਸਹੀ ਤਰੀਕੇ ਨਾਲ ਲਾ ਬਣਾਉਣਾ ਚਾਹੀਦਾ ਸਾ ਵੀ ਜਿਹੜੇ ਬੱਚੇ ਕੱਚੇ ਆ, ਉਹਨਾਂ ਨੂੰ ਤਾਂ ਨਾ ਨਾ ਹਰਾਸਮੈਂਟ ਹੋਵੇ।
ਨਹੀਂ ਸਰ, ਇਹੋ ਜੀ ਕੋਈ ਗੱਲਬਾਤ ਨਹੀਂ, ਕੋਈ ਧੱਕਾ ਨਹੀਂ ਦਿੱਤਾ। ਸਾਡਾ ਰੋਜ਼ਾਨਾ ਦਾ ਕੰਮ ਹੈ, ਰੋਜ਼ ਇੱਥੋਂ ਅਸੀਂ ਲੰਘ ਕੇ ਜਾਂਦੇ, ਅਪ ਡਾਊਨ ਕਰਦੇ ਹਾਂ। ਗੱਲ ਹੋਈ ਹੈ ਬਵੰਜਾ ਸਵਾਰੀਆਂ ਦੀ। ਗੱਡੀ ਸਾਡੀ ਪਿੱਛੋਂ ਮਤਲਬ ਪੂਰੀ ਫੁੱਲ ਭਰੀ ਹੋਈ ਸੀਗੀ ਤੇ ਮੈਂ ਤੇ ਚਲੋ ਡਰਾਈਵਰ ਆ। ਜਦੋਂ ਕੰਡਕਟਰ ਬੰਦੇ ਮੁੰਡੇ ਚੜ੍ਹਨ ਲੱਗੇ ਆ, ਓਵਰਲੋਡ ਗੱਡੀ ਹੋ ਗਈ, ਘੱਟ ਤੋਂ ਘੱਟ ਪੱਚੀ ਤੀਹ ਬੰਦੇ ਇੱਕਦਮ ਹੀ ਚੜ੍ਹ ਗਏ ਆ। ਉਸਨੇ ਕਿਹਾ ਵੀ ਸਾਨੂੰ ਬਵੰਜਾ ਸਵਾਰੀਆਂ ਅਲਾਊਡ ਆ, ਅਸੀਂ ਇਸ ਤੋਂ ਵੱਧ ਲਿਜਾ ਨਹੀਂ ਸਕਦੇ, ਕੰਡਕਟਰ ਨੇ ਕਿਹਾ ਉਹਨਾਂ ਨੂੰ। ਤੇ ਇਹਨਾਂ ਦਾ ਤਾਰਨ ਦਾ ਤੇ ਲਿਜਾਣ ਦਾ ਸਿਰਫ ਇਹੋ ਵਿਵਾਦ ਹੋਇਆ ਵੀ ਅਸੀਂ, ਉਹ ਕੰਡਕਟਰ ਕਹਿੰਦਾ ਮੈਂ ਬਵੰਜਾ ਲਿਜਾਣੀਆਂ, ਉਹ ਆਂਦੇ ਅਸੀਂ ਚੜ੍ਹ ਕੇ ਜਾਣਾ ਆ, ਵੀ ਅਸੀਂ ਥੱਲੇ ਉਤਰਨਾ ਨਹੀਂ। ਇਸ ਮਸਲੇ ਤੇ ਇਹ ਵਿਵਾਦ ਹੋਇਆ, ਹੋਰ ਗੱਲ ਕੋਈ ਨਹੀਂ।
ਇਹ ਕਿਵੇਂ ਦੇਖਦੇ ਹੋ ਕਿ ਕੀ ਹੁਣ ਥਾਣੇ ਮਾਮਲਾ ਪਹੁੰਚਿਆ ਹੈ ਤੇ ਉਹਨਾਂ ਦੇ ਫੈਮਿਲੀ ਮੈਂਬਰਸ ਥੋੜਾ ਰੂਡਲੀ ਬਿਹੇਵ ਕਰਦੇ ਹੋਏ ਨਜ਼ਰ ਆ ਰਹੇ?
ਸਰ, ਉਹ ਤਾਂ ਸਾਰਾ ਕੰਪਰੋਮਾਈਜ਼ ਹੋ ਚੁੱਕਾ ਆ ਸਾਡਾ ਇੰਚਾਰਜ ਨਾਲ ਵੀ, ਬੱਚਿਆਂ ਨਾਲ ਵੀ, ਵੀ ਅੱਗੇ ਤੋਂ ਬੱਚਿਆਂ ਨੇ ਵੀ ਸੌਰੀ ਬੋਲਿਆ ਵੀ ਅਸੀਂ ਕਿਸ ਤਰ੍ਹਾਂ ਦੀ ਗਲਤੀ ਨਹੀਂ ਕਰਦੇ। ਅਸੀਂ ਵੀ ਕਿਹਾ ਵੀ ਤੁਹਾਨੂੰ ਹਰ ਜਗ੍ਹਾ ਤੋਂ ਚੈੱਕ ਜਾਵਾਂਗੇ ਤੇ ਲਿਮਟ ਦੇ ਹਿਸਾਬ ਨਾਲ ਜਿਤਨਾ ਜਿਤਨਾ ਹ ਵੰਡ ਕੇ ਜਾਓ ਹਰ ਇੱਕ ਬੱਸ ਦੇ ਵਿੱਚ।
ਵੀ ਜਿੰਨੇ ਜਿਹੜੇ ਜਿਹੜੇ ਹਿਸਾਬ ਨਾਲ ਬੱਸ ਆਉਂਦੀ ਆ, ਉਹ ਰੁਕੂਗੀ, ਉਹਦੇ ਹਿਸਾਬ ਨਾਲ ਸਵਾਰੀ ਹਰੇਕ ਦੇ ਇੱਕ ਦੇ ਵਿੱਚ ਨਾ ਤੁਸੀਂ ਬਿਲਕੁਲ ਹੀ ਵੀ ਸਾਰੇ ਕਹੋ ਇੱਕ 'ਚ ਹੀ ਵੜ ਜਾ, ਉਹ ਗਲਤ ਕੰਮ ਨਹੀਂ ਕਰਨਾ। ਉਹ ਇਸ ਇਸ ਮਸਲੇ 'ਤੇ ਸਾਡਾ ਉਹਨਾਂ ਦੇ ਨਾਲ ਫੈਸਲਾ ਹੋ ਚੁੱਕਾ।
ਕੋਈ ਸਰਕਾਰ ਨਾਲ ਕੋਈ ਤਾਲਮੇਲ ਹੋਇਆ ਸੀ? ਕਹਿੰਦੇ ਪਿੱਛੇ ਰੌਲਾ ਪੈ ਗਿਆ ਸੀ ਕਿ ਬਵੰਜਾ ਤੋਂ ਵੱਧ ਹੁਣ ਜਾ ਸਕਦੀਆਂ ਸੀਟਾਂ 'ਚ।
ਨਹੀਂ ਸਰ, ਮੇਰਾ ਖਿਆਲ ਮੇਰੇ ਨੋਟਿਸ ਦੇ ਵਿੱਚ ਤੇ ਨਹੀਂ ਇਹੋ ਜਿਹੀ ਕੋਈ ਗੱਲਬਾਤ।
ਹਲੇ ਤਾਲਮੇਲ ਨਹੀਂ ਹੋਇਆ ਕੋਈ?
ਨਹੀਂ, ਅਜੇ ਨਹੀਂ, ਮੇਰੇ ਧਿਆਨ 'ਚ ਨਹੀਂ ਕੋਈ ਇਹੋ ਜਿਹਾ ਸਰ।
ਕੋਈ ਪ੍ਰਧਾਨ ਵੱਲੋਂ ਕੋਈ ਨੋਟੀਫਿਕੇਸ਼ਨ?
ਪ੍ਰਧਾਨ ਵੱਲੋਂ ਤੇ ਅਜੇ ਸਾਨੂੰ ਕੋਈ ਇਹੋ ਜਿਹੀ ਗੱਲਬਾਤ ਨਹੀਂ ਕਹੀ ਗਈ ਵੀ ਤੁਸੀਂ ਗੱਡੀਆਂ ਫੁੱਲ ਭਰ ਕੇ ਲੈ ਜਾਓ। ਉਹਨਾਂ ਵੱਲੋਂ ਤਾਂ ਬਵੰਜਾ ਹੀ ਵੀ ਬਵੰਜਾ ਲੈ ਕੇ ਜਾਓ।
ਮਤਲਬ ਹਲੇ ਕੋਈ ਇੱਦਾਂ ਤਾਲਮੇਲ ਹੋਇਆ ਨਹੀਂ?
ਨਹੀਂ ਸਰ, ਇਹ ਤਾਂ ਅੱਜ ਮੀਟਿੰਗ ਆ, ਮਤਲਬ ਮੁੱਖ ਮੰਤਰੀ ਸਾਹਿਬ ਨਾਲ ਮੇਰੇ ਮੀਟਿੰਗ ਅੱਜ, ਤੇ ਉਹ ਸ਼ਾਮਾਂ ਤੱਕ ਪਤਾ ਲੱਗ ਜੂ ਵੀ ਕਿਸ ਬੇਸ 'ਤੇ ਫੈਸਲਾ ਹੁੰਦਾ ਹੈ।
ਹੁਣ ਜਿਹੜੀ ਫੈਮਿਲੀ ਵੱਲੋਂ ਜਿਹੜੇ ਆਏ ਆ, ਲੇਡੀਜ਼ ਆਏ, ਉਹ ਥੋੜ੍ਹਾ ਰੂਡਲੀ ਬਿਹੇਵ ਕਰ।
ਸਰ, ਉਹਨਾਂ ਨੂੰ ਬੱਚਿਆਂ ਨੇ ਫੋਨ ਕੀਤਾ ਵੀ ਸਾਨੂੰ ਵੱਧ ਘੱਟ ਬੋਲਿਆ ਆ, ਕਿਸੇ ਕਿਸੇ ਸਵਾਰੀ ਨੇ ਬੋਲਿਆ ਉਹਨਾਂ ਨੂੰ, ਨਾ ਕਿ ਮੇਰੇ ਵੱਲੋਂ ਨਾ ਮੇਰੇ ਕੰਡਕਟਰ ਵੱਲੋਂ ਕੁਛ ਗਲਤ ਗੱਲ ਨਹੀਂ ਕੀਤੀ ਗਈ। ਉਹ ਕੋਈ ਸਵਾਰੀ ਸੀ, ਉਹ ਕਹਿਣ ਵਾਲੀ ਸੀ, ਉਹ ਕਹਿ ਕੇ ਚਲੀ ਗਈ। ਹੁਣ ਉਹਨਾਂ ਦੇ ਸੁਣੀ ਸੁਣਾਈ ਤੇ ਆਣ ਕੇ ਥੋੜ੍ਹਾ ਵੱਧ ਘੱਟ ਕਰ ਲਏ, ਪਰ ਉਹਨਾਂ ਨੂੰ ਮੈਂ ਸਮਝਾ ਤਾ ਆ ਵੀ ਮੈਡਮ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਕਿਸੇ ਨਾਲ ਬੱਚੇ ਨੂੰ ਵੱਧ ਘੱਟ ਨਹੀਂ ਗੱਲ। ਮੈਂ ਤੇ ਆਪਣੇ ਇੰਚਾਰਜ ਸਾਹਿਬ ਨੂੰ ਵੀ ਕਿਹਾ ਵੀ ਕੋਈ ਬਾਤ ਨਹੀਂ, ਬੱਚਿਆਂ ਦਾ ਭਵਿੱਖ ਨਹੀਂ ਖਰਾਬ ਕਰਨਾ ਇਹਨਾਂ ਦੇ ਨਾਲ ਸਾਡਾ। ਚਲੋ ਜਿਸ ਤਰ੍ਹਾਂ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਮਾਟਾ ਮਾੜਾ ਮੋਟਾ ਤੇ ਕਹਿਣਾ ਤੇ ਫਰਜ਼ ਬਣਦਾ ਨਾ ਵੀ ਇਹ ਸਰਕਾਰੀ ਅਦਾਰਾ ਹੈ, ਇਹਨਾਂ ਦੇ ਨਾਲ ਵਧੀਕੀ ਨਹੀਂ ਤੁਸੀਂ ਕਰ ਸਕਦੇ।
ਹਾਂਜੀ।
ਅਸੀਂ ਨਿੱਤ ਆਉਣਾ ਜਾਣਾ ਆ ਤੇ ਸਾਡੇ ਨਾਲ ਕੰਪਰੋਮਾਈਜ਼ ਕਰਕੇ ਤੁਸੀਂ ਆਓ ਜਾਓ, ਅਸੀਂ ਤੁਹਾਨੂੰ ਲਿਜਾਣ ਨੂੰ ਤਿਆਰ ਹਾਂ। ਬਾਕੀ ਸਾਡੀ ਹੋਰ ਕੋਈ ਇਹੋ ਜਿਹੀ ਗੱਲ।
Sky News Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਦੀ ਰਿਪੋਰਟ।